ਦੁਨੀਆ ਦੇ ਲੋਕ ਆਖਦੇ ਉਮਰ ਬੜੀ ਛੋਟੀ ਹੈ, ਪਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਿਨ੍ਹਾਂ ਨੂੰ ਬਾਲਾ ਪ੍ਰੀਤਮ ਕਿਹਾ ਜਾਂਦਾ ਹੈ, ਜੇ ਉਹਨਾਂ ਦੇ ਗੁਣ ਵੇਖਣ ਲੱਗ ਜਾਈਏ ਤੇ ਉਹਨਾਂ ਦੇ ਗੁਣ ਮੁੱਕਦੇ ਨਹੀਂ। ਉਮਰ ਬੜੀ ਛੋਟੀ ਹੈ, ਪੰਜ ਸਾਲ ਦੀ ਉਮਰ ਦਾ ਜੇ ਕਹਿ ਲਈਏ ਸਾਡੀ ਸੁਰਤ ਵਿੱਚ ਕੋਈ ਬੱਚਾ ਹੋਵੇ ਕਿੰਨਾ ਕੁ ਸਿਆਣਾ ਹੋ ਸਕਦਾ ਹੈ, ਪਰ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਉਮਰ ਪੰਜ ਸਾਢੇ ਪੰਜ ਸਾਲ ਹੈ, ਜਿਹੜਾ ਵੀ ਉਹਨਾਂ ਦੇ ਚਰਨਾਂ ਵਿੱਚ ਆ ਕੇ ਝੁਕਦਾ, ਹਰ ਇੱਕ ਨੂੰ ਬਾਣੀ ਦੀ ਦਲੀਲ ਦੇ ਨਾਲ ਗੱਲ ਕਰਦੇ। ਤੇ ਇੱਕ ਵਾਰ ਸਮਾਂ ਆਇਆ ਸੀ, ਪਿਸ਼ਾਵਰ ਤੋਂ ਸੰਗਤ ਆਈ, ਸੰਗਤ ਇੱਕ ਜਥੇ ਦੇ ਅੰਦਰ ਆਈ। ਅੱਜ ਵੀ ਕਿਤੇ ਜਾਣਾ ਹੋਵੇ ਅਕਸਰ ਅਸੀਂ ਜਥੇ ਬਣਾ ਕੇ ਧਾਰਮਿਕ ਸਥਾਨਾਂ ਦੀ ਯਾਤਰਾ ਵਾਸਤੇ ਜਾਂਦੇ ਹਾਂ। ਉਦੋਂ ਸਮਾਂ ਸੀ ਜਦੋਂ ਇੱਕ ਜਗ੍ਹਾ ਤੋਂ ਜਥੇ ਨੇ ਜਾਣਾ ਤੇ ਇਕੱਠਿਆਂ ਜਾਣਾ, ਕਿਤੇ ਰਾਹ ਵਿੱਚ ਕੋਈ ਲੁੱਟ ਨਾ ਲਵੇ, ਰਸਤੇ ਦੇ ਅੰਦਰ ਕੋਈ ਮੁਸ਼ਕਲ ਨਾ ਆਵੇ। ਪਿਸ਼ਾਵਰ ਤੋਂ ਸੰਗਤਾਂ ਤੁਰੀਆਂ ਤੇ ਉਹਨਾਂ ਸੰਗਤਾਂ ਦੇ ਅੰਦਰ ਇੱਕ ਚੋਰ ਰਲ ਗਿਆ ਜਿਹਦਾ ਨਾਂ ਸੀ ਜਸਵੰਤ ਰਾਏ। ਹੁਣ ਹਰ ਇੱਕ ਬੰਦਾ ਭਾਵਨਾ ਲੈ ਕੇ ਸੰਗਤ ਵਿੱਚ ਆਉਂਦਾ ਹੈ। ਕਿਸੇ ਦੀ ਭਾਵਨਾ ਹੈ ਗੁਰੂ ਘਰ ਜਾਵਾਂਗਾ ਖੁਸ਼ੀ ਮਿਲੇਗੀ, ਕਿਸੇ ਦੀ ਭਾਵਨਾ ਹੈ ਗੁਰੂ ਅੱਗੇ ਅਰਦਾਸ ਕਰਾਂਗਾ ਮੇਰੀ ਅਰਦਾਸ ਪੂਰੀ ਹੋਵੇਗੀ, ਕਿਸੇ ਦੀ ਭਾਵਨਾ ਹੈ ਕਿ ਮੇਰਾ ਗੁਰੂ ਨਾਲ ਪਿਆਰ ਹੈ, ਗੁਰੂ ਦੇ ਦਰਸ਼ਨਾਂ ਵਾਸਤੇ ਜਾਣਾ ਹੈ। ਦੂਜੇ ਪਾਸੇ ਉਹ ਵੀ ਬੰਦੇ ਸੰਗਤ ਵਿੱਚ ਆਉਂਦੇ ਨੇ ਜਿਹੜੇ ਕਿਸੇ ਦਾ ਸਮਾਨ ਚੋਰੀ ਕਰਕੇ ਚਲੇ ਜਾਂਦੇ ਨੇ। ਉਹ ਵੀ ਬੰਦੇ ਸੰਗਤ ਵਿੱਚ ਆਉਂਦੇ ਨੇ ਜਿਹੜੇ ਆਉਂਦੇ ਨੰਗੇ ਪੈਰੀ ਨੇ, ਜਾਂਦੇ ਜੋੜਾ ਕਿਸੇ ਦਾ ਪਾ ਕੇ ਚਲੇ ਜਾਂਦੇ ਨੇ। ਭਾਵ ਇਹੀ ਹੈ, ਜਿਹੜਾ ਜਿਹੜੀ ਭਾਵਨਾ ਨਾਲ ਆਉਂਦਾ ਉਹਦੀ ਭਾਵਨਾ ਪੂਰੀ ਹੋ ਜਾਂਦੀ ਹੈ। ਜਸਵੰਤ ਰਾਏ ਪਿਸ਼ਾਵਰ ਦੀਆਂ ਸੰਗਤਾਂ ਦੇ ਨਾਲ ਇੱਕ ਚੋਰ ਹੈ, ਉਹਨਾਂ ਦੇ ਨਾਲ ਰਲ ਗਿਆ ਕਿ ਮੈਂ ਜਾਵਾਂਗਾ, ਰਸਤੇ ਵਿੱਚ ਇਹਨਾਂ ਕੋਲ ਰਸਦ ਵੀ ਹੈ, ਗੁਰੂ ਨੂੰ ਕੁਝ ਸੌਂਪਣਾ, ਭੇਟਾਵਾਂ ਵੀ ਨੇ, ਕੁਝ ਨਾ ਕੁਝ ਇਹਨਾਂ ਕੋਲੋਂ ਚੋਰੀ ਜ਼ਰੂਰ ਕਰ ਲਵਾਂਗਾ। ਉੱਥੋਂ ਰਲਿਆ, ਰਸਤੇ ਵਿੱਚ ਕਿਤੇ ਹੱਥ ਨਹੀਂ ਵੱਜਾ, ਨਾਲ ਤੁਰਦਾ ਤੁਰਦਾ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਆ ਗਿਆ। ਕੀਰਤਪੁਰ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਬਾਰ ਤੱਕ ਆਇਆ ਤੇ ਫਿਰ ਮਨ ਵਿੱਚ ਆਇਆ ਕੋਈ ਗੱਲ ਨਹੀਂ, ਇਹ ਤਾਂ ਵੀਹ ਪੱਚੀ ਜਣੇ ਸਨ, ਇੱਥੇ ਸੰਗਤਾਂ ਬੜੀਆਂ, ਇੱਥੇ ਵੱਧ ਚੋਰੀ ਕਰਕੇ ਲਿਜਾਵਾਂਗਾ। ਸਭ ਤੋਂ ਪਹਿਲਾਂ ਸੰਗਤਾਂ ਆਉਂਦਿਆਂ ਸਾਰ ਲੰਗਰ ਵਿੱਚ ਗਈਆਂ, ਪ੍ਰਸ਼ਾਦਾ ਪਾਣੀ ਛਕਿਆ। ਪ੍ਰਸ਼ਾਦਾ ਛਕਦਾ ਵੀ ਇਹੀ ਸੋਚਦਾ ਹੈ, ਚੱਲ ਕੋਈ ਗੱਲ ਨਹੀਂ, ਚੋਰੀ ਕਰਨ ਆਇਆ, ਢਿੱਡ ਭਰ ਕੇ ਛਕ ਲਵਾਂ, ਫਿਰ ਚੋਰੀ ਕਰਾਂਗਾ, ਚੋਰੀ ਕਰਕੇ ਫਿਰ ਇੱਥੋਂ ਚਲਾ ਜਾਵਾਂਗਾ। ਸੰਗਤਾਂ ਸਾਰੀਆਂ ਨਾਲ ਨਾਲ ਦਰਬਾਰ ਵਿੱਚ ਗਈਆਂ। ਡਰ ਵੀ ਹੈ ਕਿ ਕਿਤੇ ਮੈਂ ਪਛਾਣਿਆ ਨਾ ਜਾਵਾਂ। ਸੰਗਤਾਂ ਦੇ ਨਾਲ ਨਾਲ ਤੁਰਦਾ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਪਹੁੰਚ ਗਿਆ। ਬੜੇ ਪਿਆਰ ਦੇ ਨਾਲ ਸੰਗਤਾਂ ਨੇ ਮੱਥਾ ਟੇਕਿਆ, ਲੱਗੇ ਹੋਏ ਦੀਵਾਨ ਦੇ ਅੰਦਰ ਸੰਗਤਾਂ ਬੈਠ ਗਈਆਂ ਤੇ ਜਸਵੰਤ ਰਾਏ ਵੀ ਪਿੱਛੇ ਜਾ ਕੇ ਬੈਠ ਗਿਆ। ਭਾਵਨਾ ਚੋਰੀ ਦੀ ਹੈ ਕਿ ਸਮਾਂ ਬਣੇ, ਕਿਸੇ ਦਾ ਕੁਝ ਸਮਾਨ ਚੁੱਕਾਂ ਤੇ ਇੱਥੋਂ ਚਲਾ ਜਾਵਾਂ। ਇੰਨੇ ਨੂੰ ਦਿਲਾਂ ਦੀਆਂ ਜਾਣਨ ਵਾਲੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਚੱਲਦੀ ਹੋਈ ਵਿਚਾਰ ਦੇ ਅੰਦਰ ਗੱਲ ਕੀਤੀ, ਆਖਿਆ ਕੋਈ ਚੋਰ ਬੰਦਾ ਹੈ ਤੇ ਇੱਕ ਸਚਾਈ ਆਪਣੇ ਹਿਰਦੇ ਅੰਦਰ ਵਸਾ ਲਵੇ, ਚੋਰ ਦੀ ਕੋਈ ਹਾਮਾ ਨਹੀਂ ਭਰਿਆ ਕਰਦਾ। ਨਾ ਕੋਈ ਚੋਰ ਦੀ ਦੁਨੀਆ ਵਿੱਚ ਹਾਮੀ ਭਰਦਾ ਹੈ, ਨਾ ਪ੍ਰਮਾਤਮਾ ਦੀ ਦਰਗਾਹ ਦੇ ਅੰਦਰ ਕਿਸੇ ਨੇ ਚੋਰ ਦੀ ਹਾਮੀ ਭਰਨੀ ਹੈ। ਚੋਰ ਦਾ ਕੰਮ ਕੋਈ ਚੰਗਾ ਨਹੀਂ ਹੁੰਦਾ। ਮਨ ਵਿੱਚ ਸੱਟ ਵੱਜੀ ਕਿ ਗੱਲ ਮੇਰੇ ਤੇ ਲਾਈ ਲੱਗਦੀ ਹੈ। ਜਿਵੇਂ ਕਦੇ ਸੱਜਣ ਠੱਗ ਦੇ ਕੋਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼ਬਦ ਪੜ੍ਹਿਆ ਸੀ, ਸੱਜਣ ਨੂੰ ਇੰਜ ਲੱਗਾ ਗੱਲ ਮੇਰੀ ਚੱਲਦੀ ਹੈ। ਉਸੇ ਤਰ੍ਹਾਂ ਅੱਜ ਇੱਥੇ ਵੀ ਜਸਵੰਤ ਰਾਏ ਚੋਰ ਨੂੰ ਲੱਗਿਆ ਗੱਲ ਮੇਰੀ ਚੱਲਦੀ ਹੈ। ਉੱਠਿਆ ਪਿੱਛੋਂ ਆ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਬਾਣੀ ਦੀ ਪੰਕਤੀ ਪੜ੍ਹ ਦਿੱਤੀ, ਚੋਰ ਕੀਆ ਚੰਗਾ ਕਿਉ ਹੋਏ, ਚੋਰ ਕੀ ਹਾਮਾ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਢਹਿ ਕੇ ਆਖਿਆ ਸੀ, ਪਾਤਸ਼ਾਹ ਆਇਆ ਮੈਂ ਚੋਰੀ ਕਰਨ ਸਾਂ, ਪਰ ਤੁਸੀਂ ਤਾਂ ਅੰਤਰਜਾਮੀ ਨਿਕਲੇ। ਮੇਰੇ ਮਨ ਵਿੱਚ ਸ਼ੰਕਾ ਸੀ ਗੁਰੂ ਜਾਣਦਾ ਨਹੀਂ, ਇਹ ਬਾਲ ਉਮਰ ਦਾ ਗੁਰੂ ਹੈ, ਇਹਦੇ ਕੋਲ ਕੋਈ ਕਰਾਮਾਤ ਨਹੀਂ, ਕੋਈ ਬਖਸ਼ਿਸ਼ ਨਹੀਂ, ਪਰ ਪਾਤਸ਼ਾਹ ਤੂੰ ਦਿਲਾਂ ਦੀਆਂ ਜਾਣਨ ਵਾਲਾ, ਮੇਰੇ ਅੰਦਰ ਦੀ ਭਾਵਨਾ ਨੂੰ ਤੂੰ ਬੁੱਝ ਲਿਆ ਹੈ। ਉਦੋਂ ਫਿਰ ਜਸਵੰਤ ਰਾਏ ਨੇ ਖੜੇ ਹੋ ਕੇ ਸਾਰੀ ਸੰਗਤ ਵਿੱਚ ਮਾਫੀ ਮੰਗ ਕੇ ਆਖਿਆ ਸੀ, ਪਾਤਸ਼ਾਹ ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਾਂਗਾ, ਤੇਰੇ ਦਰ ਦਾ ਮੈਂ ਸਿੱਖ ਬਣ ਗਿਆ ਹਾਂ। ਇਹੀ ਸੱਚਾਈ ਹੈ, ਜਿਹੜਾ ਗੁਰੂ ਦੇ ਦਰ ਨਾਲ ਜੁੜ ਜਾਂਦਾ ਹੈ, ਗੁਰੂ ਤਾਂ ਡੁੱਬਦਿਆਂ ਨੂੰ ਤਾਰ ਦਿੰਦਾ ਹੈ, ਗੁਰੂ ਚੋਰਾਂ ਨੂੰ ਸਾਧ ਵੀ ਬਣਾ ਦਿੰਦਾ ਹੈ। ਇਸੇ ਤਰ੍ਹਾਂ।